ਮਹਾਕੁੰਭ ਦੇ ਮੇਲੇ ਵਿੱਚ ਜਿੱਥੇ ਦੂਰੋਂ ਦੂਰੋਂ ਦੁਨੀਆ ਤੋਂ ਆ ਕੇ ਲੋਕਾਂ ਨੇ ਸੰਗਤਾਂ ਦੀ ਸੇਵਾ ਦੇ ਲਈ ਲੰਗਰ ਲਗਾਏ ਨੇ, ਪੰਡਾਲ ਲਗਾਏ ਨੇ ਤੇ ਰਹਿਣ ਦੀ ਵਿਵਸਥਾ ਕੀਤੀ ਹੈ। ਮੋਗੇ ਦੇ ਵਿੱਚ ਪੈਂਦੇ ਪਿੰਡ ਬੱਧਨੀ ਕਲਾਂ ਨਹਿਰ ਵਾਲੇ ਬੋਰੇ ਵਾਲੇ ਸੰਤਾਂ ਨੇ ਮਹਾਕੁੰਭ ਦੇ ਮੇਲੇ ਵਿੱਚ ਆਈਆਂ ਸੰਗਤਾਂ ਦੇ ਲਈ 24 ਘੰਟੇ ਲੰਗਰ ਦੀ ਵਿਵਸਥਾ ਕੀਤੀ ਹੈ, ਰਹਿਣ ਦੇ ਲਈ ਆਰਾਮ ਘਰ ਬਣਾਏ ਨੇ ਤੇ ਦੂਸਰੇ ਪਾਸੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਨੇ। ਮਹਾਕੁੰਭ ਦੇ ਮੇਲੇ ਵਿੱਚ ਜਿੱਥੇ ਦੂਰੋਂ ਦੂਰੋਂ ਦੁਨੀਆ ਤੋਂ ਆ ਕੇ ਲੋਕਾਂ ਨੇ ਸੰਗਤਾਂ ਦੀ ਸੇਵਾ ਦੇ ਲਈ ਲੰਗਰ ਲਗਾਏ ਨੇ, ਪੰਡਾਲ ਲਗਾਏ ਨੇ ਤੇ ਰਹਿਣ ਦੀ ਵਿਵਸਥਾ ਕੀਤੀ ਹੈ। ਮੋਗੇ ਦੇ ਵਿੱਚ ਪੈਂਦੇ ਪਿੰਡ ਬੱਧਨੀ ਕਲਾਂ ਨਹਿਰ ਵਾਲੇ ਬੋਰੇ ਵਾਲੇ ਸੰਤਾਂ ਨੇ ਮਹਾਕੁੰਭ ਦੇ ਮੇਲੇ ਵਿੱਚ ਆਈਆਂ ਸੰਗਤਾਂ ਦੇ ਲਈ 24 ਘੰਟੇ ਲੰਗਰ ਦੀ ਵਿਵਸਥਾ ਕੀਤੀ ਹੈ, ਰਹਿਣ ਦੇ ਲਈ ਆਰਾਮ ਘਰ ਬਣਾਏ ਨੇ ਤੇ ਦੂਸਰੇ ਪਾਸੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਨੇ। ਮਹਾਕੁੰਭ ਦੇ ਮੇਲੇ ਵਿੱਚ ਜਿੱਥੇ ਦੂਰੋਂ ਦੂਰੋਂ ਦੁਨੀਆ ਤੋਂ ਆ ਕੇ ਲੋਕਾਂ ਨੇ ਸੰਗਤਾਂ ਦੀ ਸੇਵਾ ਦੇ ਲਈ ਲੰਗਰ ਲਗਾਏ ਨੇ, ਪੰਡਾਲ ਲਗਾਏ ਨੇ ਤੇ ਰਹਿਣ ਦੀ ਵਿਵਸਥਾ ਕੀਤੀ ਹੈ। ਮੋਗੇ ਦੇ ਵਿੱਚ ਪੈਂਦੇ ਪਿੰਡ ਬੱਧਨੀ ਕਲਾਂ ਨਹਿਰ ਵਾਲੇ ਬੋਰੇ ਵਾਲੇ ਸੰਤਾਂ ਨੇ ਮਹਾਕੁੰਭ ਦੇ ਮੇਲੇ ਵਿੱਚ ਆਈਆਂ ਸੰਗਤਾਂ ਦੇ ਲਈ 24 ਘੰਟੇ ਲੰਗਰ ਦੀ ਵਿਵਸਥਾ ਕੀਤੀ ਹੈ, ਰਹਿਣ ਦੇ ਲਈ ਆਰਾਮ ਘਰ ਬਣਾਏ ਨੇ ਤੇ ਦੂਸਰੇ ਪਾਸੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਨੇ।